14 ਜਨਵਰੀ ਮਕਰ ਸੰਕ੍ਰਾਂਤੀ ਹੀ ਨਹੀਂ ਦੋਸਤੋ, ਇਸ ਦਿਨ ਛੱਟਤਿਲਾ ਇਕਾਦਸ਼ੀ ਵੀ ਹੈ। ਛੱਟਤਿਲਾ ਇਕਾਦਸ਼ੀ ਤੇ ਮਕਰ ਸੰਕ੍ਰਾਂਤੀ ਦਾ ਜਿਹੜਾ ਕੰਬੀਨੇਸ਼ਨ ਹੈ, ਪੂਰੇ 11 ਸਾਲ ਬਾਅਦ ਬਣਿਆ ਦੋਸਤੋ। ਇਸ ਤੋਂ ਪਹਿਲਾਂ 2015 ਦੇ ਵਿੱਚ ਇਹ ਕੰਬੀਨੇਸ਼ਨ ਬਣਿਆ ਸੀ, ਕਿਉਂਕਿ ਭਗਵਾਨ ਵਿਸ਼ਨੂੰ ਦਾ ਛੱਟਤਿਲਾ ਇਕਾਦਸ਼ੀ ਬਹੁਤ ਫੇਵਰੇਟ ਔਰ ਅੱਛੇ ਦਿਨਾਂ 'ਚੋਂ ਇੱਕ ਦਿਨ ਹੈ, ਜਿਨ੍ਹਾਂ ਨੂੰ ਉਹ ਬੜਾ ਪਸੰਦ ਕਰਦੇ ਨੇ। ਇਸ ਦਿਨ ਕੀਤਾ ਹੋਇਆ ਉਪਾਅ ਬਹੁਤ ਜ਼ਿਆਦਾ ਤੁਹਾਨੂੰ ਅੱਛੇ ਰਿਜ਼ਲਟ ਦੇਗਾ। ਜਿੱਥੇ ਤੁਸੀਂ ਗੁੜ ਤੇ ਤਿਲਾਂ ਦਾ ਦਾਨ ਕਰਨਾ, ਉੱਥੇ ਇੱਕ ਕੇਸਰ ਵਾਲੀ ਖੀਰ ਵਿਸ਼ਨੂੰ ਜੀ ਦੇ ਮੰਦਿਰ ਜਾ ਕੇ ਉਹਨਾਂ ਦੇ ਚਰਨਾਂ ਵਿੱਚ ਰੱਖ ਕੇ, ਉਹਨਾਂ ਨੂੰ ਭੋਗ ਲਵਾ ਕੇ, ਅਰਦਾਸ ਬੇਨਤੀ ਕਰਕੇ ਆਓ ਤੇ ਕੇਸਰ ਵਾਲੀ ਖੀਰ ਤੁਸੀਂ ਲੰਗਰ ਵੀ ਲਾ ਸਕਦੇ ਆ ਤੇ ਜ਼ਰੂਰਤਮੰਦ ਲੋਕਾਂ 'ਚ ਵੀ ਡੋਨੇਟ ਕਰੋ। ਤੁਹਾਡੀ ਸੁੱਖ ਸਮਰਿੱਧੀ ਔਰ ਪਰਿਵਾਰ ਦੇ ਵਿੱਚ ਵਾਧਾ ਵੀ ਹੋਏਗਾ ਔਰ ਪਰਿਵਾਰ ਸੁੱਖ ਔਰ ਧਨ ਦੌਲਤ ਦਾ ਵੀ।